ਕਿਸਾਨ ਤਿਆਰੀ ਕਰ ਰਿਹਾ ਸੀ ਕਿ ਰਾਤ ਦਾ ਪ੍ਰਸ਼ਾਦਾ ਤਿਆਰ ਕੀਤਾ ਜਾਏਗਾ, ਪਰ ਹੋਇਆ ਕੁਝ ਹੋਰ ਕਿ ਇਸ ਨੂੰ ਖਾਲੀ ਕਰਵਾ ਦਿੱਤਾ ਗਿਆ। ਲੱਕੜਾਂ, ਚਿਮਟਾ ਔਰ ਇੱਧਰ ਦੇਖੋ ਕਿ ਸਾਰੇ ਦਾ ਸਾਰਾ ਸਮਾਨ ਜਿਹੜਾ ਹੈ, ਇਹ ਉੱਥੇ ਹੀ ਪਿਆ। ਆਹ ਦੇਖੋ, ਕੱਚੀਆਂ ਸਬਜ਼ੀਆਂ ਜਿਹੜੀਆਂ ਨੇ, ਉਹ ਵੀ ਉਦਾਂ ਹੀ ਰਹਿ ਗਈਆਂ। ਇਹ ਕਿਸਾਨਾਂ ਦੀ ਰਸੋਈ ਹੈ। ਇੱਥੇ ਆਲੇ ਦੁਆਲੇ ਜਿਹੜੇ ਕਿਸਾਨ ਰਹਿੰਦੇ ਸੀ, ਉਹਨਾਂ ਦੀ ਇਹ ਰਸੋਈ ਹੈ ਔਰ ਵੀਰਾਨ ਹੋ ਗਿਆ ਇਹ ਸਾਰਾ ਕੁਝ। ਸਾਰਾ ਕੁਝ ਖਾਲੀ ਕਰ ਦਿੱਤਾ ਗਿਆ, ਸੁਨਸਾਨ ਹੈ। ਇੱਥੇ ਕੋਈ ਆਲੇ ਦੁਆਲੇ ਕਿਸਾਨ ਨਜ਼ਰ ਨਹੀਂ ਆ ਰਿਹਾ, ਪਰ ਉਹਨਾਂ ਦਾ ਸਮਾਨ ਜਿਹੜਾ ਹੈ, ਉਹ ਜਿਉਂ ਦਾ ਤਿਉਂ ਹੀ ਹੈ। ਉਹਨਾਂ ਨੂੰ ਚੱਕਣ ਦਾ ਵੀ ਟਾਈਮ ਨਹੀਂ ਮਿਲਿਆ। ਦੇਖੋ, ਦਾਲ ਬਣੀ ਹੋਈ ਹੈ ਔਰ ਆਹ ਦੇਖੋ, ਇਹਦੇ ਵਿੱਚ ਵੀ ਦਾਲ ਬਣੀ ਹੋਈ ਹੈ, ਜਿਹੜੀ ਅੱਜ ਰਾਤ ਨੂੰ ਕਿਸਾਨਾਂ ਨੇ ਛਕਣੀ ਸੀ, ਰਾਤ ਨੂੰ ਖਾਣਾ ਖਾਣਾ ਸੀ। ਆਹ ਦੇਖੋ, ਕੋਈ ਇੱਕ ਕਿਸਾਨ ਸ਼ਾਇਦ ਕੋਈ ਰੋਟੀ ਖਾ ਵੀ ਰਿਹਾ ਸੀ, ਉਸ ਦੀ ਇਹ ਰੋਟੀ ਉੱਥੇ ਹੀ ਰਹਿ ਗਈ। ਇੱਧਰ ਇੱਕ ਰੋਟੀ ਥੱਲੇ ਡਿੱਗੀ ਪਈ ਹੈ। ਉਹ ਸਾਰਾ ਕੁਝ ਇੱਥੇ ਹੀ ਪਿਆ ਰਹਿ ਗਿਆ। ਔਰ ਸਿਲੰਡਰ ਉਸੇ ਤਰ੍ਹਾਂ ਦੇ ਨਾਲ। ਆਹ ਦੇਖੋ ਕਿ ਸਮਾਨ ਰੱਖਣ ਵਾਸਤੇ ਸਟੋਰ ਬਣਾਇਆ ਸੀ, ਜਿਸ ਦੇ ਵਿੱਚ ਸਾਰਾ ਸਮਾਨ ਪਿਆ, ਜਿਸ ਦੇ ਵਿੱਚ ਆਟਾ ਪਿਆ ਹੈ, ਉਸ ਦੇ ਵਿੱਚ ਦਾਲਾਂ ਪਈਆਂ ਨੇ, ਹੋਰ ਤਮਾਮ ਚੀਜ਼ਾਂ ਜਿਹੜੀਆਂ ਨੇ ਇਸੇ ਸਟੋਰ ਦੇ ਵਿੱਚ ਪਈਆਂ, ਉਦਾਂ ਹੀ ਰਹਿ ਗਈਆਂ। ਦੇਖੋ ਕਿ ਕਿੰਨਾ ਲੰਮਾ ਇੰਤਜ਼ਾਮ ਕਿਸਾਨਾਂ ਦਾ ਹੋਏਗਾ ਕਿ ਜਿਨ੍ਹਾਂ ਨੇ ਆਪਣਾ ਸਮਾਨ ਕਈ ਕਈ ਮਹੀਨਿਆਂ ਦਾ ਹੋਰ ਲਿਆ ਕੇ ਰੱਖ ਲਿਆ ਸੀ। ਆਹ ਦੇਖੋ, ਇਹ ਆਲੂ ਪਏ ਨੇ, ਪਿਆਜ਼ ਪਏ ਨੇ, ਭਰੇ ਗੱਟੇ ਜਿਹੜੇ ਨੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ ਔਰ ਇਹ ਸਾਰਾ ਸੁਨਸਾਨ ਹੋ ਗਿਆ। ਹੁਣ ਕੱਲ੍ਹ ਨੂੰ ਇਹ ਚੀਜ਼ਾਂ ਸਾਰੀਆਂ ਦੇ ਸਾਰੀਆਂ ਉਠਾ ਦਿੱਤੀਆਂ ਜਾਣਗੀਆਂ, ਸਾਰੀਆਂ ਚੀਜ਼ਾਂ ਚੁੱਕ ਦਿੱਤੀਆਂ ਜਾਣਗੀਆਂ। ਪਤਾ ਨਹੀਂ ਕੌਣ ਲੈ ਕੇ ਜਾਏਗਾ। ਦੇਖੋ, ਮਹਿੰਗੀਆਂ ਚੀਜ਼ਾਂ ਵੀ ਨੇ, ਏਸੀ ਵੀ ਲੱਗਾ ਹੋਇਆ, ਏਸੀ ਵੀ ਲੱਗਾ। ਕੋਈ ਚੀਜ਼ ਲਾਹੁਣ ਦਾ ਸਮਾਂ ਨਹੀਂ ਮਿਲਿਆ। ਟਰਾਲੀਆਂ ਬੇਸ਼ੱਕ ਕਿਸਾਨ ਆਪੋ ਆਪਣੀਆਂ ਲੈ ਕੇ ਜਾਣਗੇ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਹਦੇ ਵਿੱਚ ਪੱਕਾ ਜਿਹੜਾ ਇਹ ਏਸੀ ਫਿੱਟ ਕੀਤਾ ਗਿਆ, ਲੈ ਕੇ ਜਾਣਗੇ ਕਿਸਾਨ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਜਿਹੜੀਆਂ ਆਹ ਤਸਵੀਰਾਂ ਨੇ, ਸ਼ਾਇਦ ਇਹ ਕਿਸਾਨ ਅੰਦੋਲਨ ਦੇ ਵਿੱਚ ਕਦੇ ਕਿਸੇ ਨੇ ਸੋਚੀਆਂ ਨਹੀਂ ਸੀ ਕਿ ਅਜਿਹਾ ਵੀ ਹੋ ਸਕਦਾ। ਇੱਕ ਸਾਲ ਤੋਂ ਜ਼ਿਆਦਾ ਚੱਲਣ ਵਾਲਾ ਇਹ ਅੰਦੋਲਨ ਇਸ ਤਰੀਕੇ ਨਾਲ ਖਤਮ ਹੋਏਗਾ, ਇਸ ਦੀ ਕਿਸੇ ਨੇ ਕਲਪਨਾ ਨਹੀਂ ਕੀਤੀ ਹੋਣੀ।